ਅਸੀਂ ਆਏ ਹੋਏ ਹਾਂ ਜੀ ਅੱਜ ਫੇਰ ਪਿੰਡ। ਅੱਜ ਦੋਨੇ ਬੇਬੇ ਜੀ ਹੋਰ ਇਕੱਠੀਆਂ ਹੋਈਆਂ ਨੇ, ਦੋਨੇ ਭੈਣਾਂ, ਤੇ ਅੱਜ ਆਪਾਂ ਨੂੰ ਕੋਈ ਸੋਹਣਾ ਜਿਹਾ ਗੀਤ ਸੁਣਾਉਣਗੀਆਂ ਇਹ, ਤੇ ਆਪਾਂ ਇਹਨਾਂ ਤੋਂ ਗੀਤ ਸੁਣਦੇ ਹਾਂ। ਤੇ ਵੈਸੇ ਤਾਂ ਇਹਨਾਂ ਨੂੰ ਗੀਤ ਸਾਰੇ ਹੀ ਸੋਹਣੇ ਆਉਂਦੇ ਨੇ, ਤੇ ਹੁਣ ਆਪਾਂ ਨੂੰ ਇਹ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਗੀਤਾਂ ਬਾਰੇ। ਬੇਬੇ, ਤੇ ਉਹ ਵਾਲਾ ਗੀਤ ਸੁਣਾਓਗੇ, ਦਿਓਰ ਭਰਜਾਈ ਵਾਲਾ, ਜਿਹੜਾ ਬਹੁ ਬਹੁਤ ਹੀ ਸੋਹਣਾ ਜਿਹਾ ਗੀਤ ਤੁਸੀਂ ਗਾਉਂਦੀਆਂ ਹੁੰਦੀਆਂ ਹੋ, ਮਰੂਆ ਕਿਹਨੇ ਬੀਜਿਆ ਦਿਓਰਾ ਰਾਜ ਦੁਆਰੇ, ਹਾਂ ਵੇ ਹੂੰ ਧਰਮ ਦੁਆਰੇ ਵੇ ਦਿਓਰਾ।
ਹਾਂ। ਸਿਉਣ ਦੁਕਾਨ।
ਹਾਂ, ਤੇ ਬੇਬੇ ਜਦ ਤੁਸੀਂ ਇਹ ਗੀਤ ਗਾਉਂਦੀਆਂ ਸੀਗੀਆਂ ਪਹਿਲਾਂ, ਤੇ ਫਿਰ ਤੁਹਾਡੇ ਦਿਓਰ ਸੁਣਦੇ ਹੋਣਗੇ ਨਾ?
ਹੂੰ। ਹਾਂ, ਸੁਣਦੇ ਤੇ ਭਾਈ, ਦਿਓਰ ਤਾਂ ਕਹਾਉਂਦੇ ਹੁੰਦੇ ਤੇ ਕਹਿੰਦੇ ਹੁੰਦੇ ਤੇ ਇਹੀ ਗੀਤ ਗਾਵੋ।
ਅੱਛਾ, ਵੀ ਇਹੀ ਗੀਤ ਵਾਰ-ਵਾਰ ਕਹਿੰਦੇ ਸੀ ਵੀ ਗਾਓ।
ਹੂੰ। ਇਹੀ ਗਾਈ ਜਾਓ ਭਾਬੀ, ਦੇ ਤਾਂ ਦਿਓਰ ਵਾਲਾ ਗੀਤ ਗਾ ਲਓ ਭਾਬੀ, ਇਹੀ ਕਹਿੰਦੇ ਹੁੰਦੇ ਸੀ। ਮਲਕੀਤ ਤਾਂ ਬਹੁਤੀ ਕਹਿੰਦਾ ਹੁੰਦਾ ਸੀ।
ਹਾਂ, ਦੇਖ ਲਓ ਨਾ ਫਿਰ ਹੁਣ ਉਹ ਟਾਈਮ ਇਹਦੇ ਤੁਹਾਡੇ ਵੇਲੇ ਦਾ ਦੇਖ ਲਓ ਕਿੰਨਾ ਵਧੀਆ ਟਾਈਮ ਸੀਗਾ, ਕਿੰਨਾ ਵਧੀਆ ਨਾ ਪਿਆਰ ਹੁੰਦਾ ਸਾਰੇ ਪਰਿਵਾਰਾਂ ਦਾ, ਤੇ ਗੀਤ ਸੁਣਦੇ ਸੀਗੇ ਦੇਖੋ ਉਦੋਂ ਨਾ।
ਐਨ ਅੱਧੀ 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 ਰਾਤ ਹੋ ਜਾਂਦੀ ਸੀ ਗੀਤ ਗਾਉਂਦਿਆਂ ਨੂੰ।
ਹਾਂ, ਕੋਈ ਗੁੱਸਾ ਨਹੀਂ ਕਰਦਾ ਸੀ ਦੇਖ ਨਾ, ਕਿੰਨੇ ਮਰਜ਼ੀ ਮਜ਼ਾਕ ਕਰੀ ਜਾਂਦੀਆਂ ਨਾ ਦਿਓਰਾਂ ਨੂੰ।
ਨਾ ਨਾ ਨਾ, ਮਜ਼ਾਕ ਕਰੀ ਜਾਂਦੇ ਤੇ ਉਹ ਐਵੇਂ ਜਿਵੇਂ।
ਹੂੰ, ਤੇ ਜਿਹੜਾ ਵੀ ਅੱਜ ਤੁਸੀਂ ਗੀਤ ਸੁਣਾਓਗੇ, ਇਹਦੇ ਵਿੱਚੋਂ ਕੀ ਕਹਿੰਦੇ ਹੁੰਦੇ ਆ, ਮਤਲਬ ਵੀ ਦ- ਉਹ ਆਪਣੇ ਉਹਨੂੰ ਦਿਓਰ ਨੂੰ ਕਹਿੰਦੀ ਹੈ ਭਰਜਾਈ, ਹੈ ਨਾ?
ਹਾਂ, ਉਹ ਪੁੱਛਦੀ ਆ ਦਿਓਰ ਨੂੰ, ਮਰੂਆ ਕਿਹਨੇ ਬੀਜਿਆ ਦਿਓਰਾ?
ਹਾਂ। ਹੂੰ।
ਉਹ ਫਿਰ ਦੱਸਦਾ, ਉਹ ਫਿਰ ਦੁਬਾਰੇ ਫਿਰ ਪੁੱਛਦੀ ਹੈ।
ਹੂੰ।
ਉਹ ਕਹਿੰਦਾ ਮੈਂ ਬੀਜਿਆ।
ਹਾਂ,
ਉਹ ਫਿਰ ਦਾ ਪੁੱਛਦੀ ਆ ਮੇਰੇ ਕਾਇ ਕਲੀਆਂ, ਉਹ ਕਹਿੰਦਾ ਨੌ ਕਲੀਆਂ, ਦਸ ਰਖਵਾਲੇ।
ਹੂੰ। ਅੱਛਾ। ਹੂੰ, ਵੀ ਇਹਦੇ ਦਸ ਰਖਵਾਲੇ ਨੇ, ਵੀ ਮਰੂਆ ਮੈਂ ਬੀਜਿਆ, ਇਹਦੇ ਦਸ ਰਖਵਾਲੇ ਨੇ, ਨੌ ਇਹਦੀਆਂ ਕਲੀਆਂ ਨੇ।
ਮੈਂ ਬੀਜਿਆ, ਹਾਂ, ਦੇਖ ਬਾਲੇ ਨੌ ਕਲੀਆਂ ਨੇ।
ਹੂੰ, ਨੌ ਕਲੀਆਂ ਨੇ, ਦਸ ਉਹਦੇ ਰਖਵਾਲੇ ਨੇ।
ਹਾਂ, ਫੇਰ ਅੱਗੇ?
ਅੱਗੇ ਕਹਿੰਦੀ, ਤਾਗੇ ਮੈਂ ਵੱਟਦੀ ਦਿਓਰਾ ਵੇ ਲੱਤ ਨਸਾਈ, ਹਾਂ ਵੇ ਹੂੰ ਲੱਤ ਨਸਾਈ ਵੇ ਦਿਓਰਾ,
ਤਾਗੇ ਮੈਂ ਵੱਟਦੀ ਦਿਓਰਾ। ਹਾਂ, ਨਾਈ ਵੇ ਦਿਓਰਾ। ਕਹਿੰਦਾ ਤਾਗੇ
ਅੱਛਾ।
ਨਾ ਵੱਟਣੀ ਭਾਬੋ ਟਾਸਰ ਬਥੇਰੀ,
ਨਾ ਵੱਟ ਨੀ ਭਾਬੋ ਟਸਰ ਬਥੇਰਾ, ਟਸਰ ਤੇਰਾ ਨਾਂ ਲੈਣਾ ਦਿਓਰਾ, ਵੀਰ ਤੇਰਾ ਮਾਰੂ, ਹਾਂ ਵੇ ਹੂੰ ਖੂਨ ਗੁਜ਼ਾਰੂ ਵੇ ਦਿਓਰਾ।
ਨਾ ਲੈਣਾ ਦਿਓਰਾ, ਕਹਿੰਦੀ ਵੀਰ ਤੇਰਾ ਮਾਰੂ ਖੂਨ ਗੁਜ਼ਾਰੂ ਵੇ ਦਿਓਰਾ, ਆਈ ਨਾ ਤੇਰੇ ਚੱਕ ਟੱਪੇ ਨੇ।
ਹੂੰ, ਸੁਣਾ ਦਿਓ ਫਿਰ ਗੀਤ ਇਹ।
ਹੂੰ।
ਮਰੂਆ ਕਿਨੇ ਬੀਜਿਆ ਦਿਉਰਾ ਵੇ ਰਾਜ ਦੁਆਰੇ, ਹਾਂ ਵੇ ਹੂੰ ਧਰਮ ਦੁਆਰੇ ਵੇ ਦਿਉਰਾ।
ਮਰੂਆ ਕੀਨੇ ਬੀਜਿਆ ਦਿਉਰਾ ਵੇ ਰਾਜ ਦੁਆਰੇ, ਹਾਂ ਵੇ ਹੂੰ ਧਰਮ ਦੁਆਰੇ ਵੇ ਦਿਉਰਾ। ਮਰੂਆ ਮੈਂ ਬੀਜਿਆ ਬਾਬੋ
ਮਰੂਆ ਮੈਂ ਬੀਜਿਆ ਬਾਬੋ
ਨੀ ਰਾਜ ਦੁਆਰੇ, ਹਾਂ ਨੀ ਹੂੰ ਧਰਮ ਦੁਆਰੇ ਨੀ ਬਾਬੋ।
ਨੀ ਰਾਜ ਦੁਆਰੇ, ਹਾਂ ਨੀ ਹੂੰ ਧਰਮ ਦੁਆਰੇ ਨੀ ਬਾਬੋ।
ਮਰੂਏ ਦੀਆਂ ਕੈ ਕਲੀਆਂ ਦਿਉਰਾ ਵੇ ਕੈ ਰਖਵਾਲੇ,
ਮਰੂਏ ਦੀਆਂ ਕੈ ਕਲੀਆਂ ਦਿਉਰਾ ਵੇ
ਹਾਂ ਵੇ ਹੂੰ ਕਰ ਰਖਵਾਲੇ ਵੇ ਦਿਉਰਾ। ਮਰੂਆਂ ਨਾ ਕਲੀਆਂ ਬਾਬਾ ਨੀ ਦਸ ਰਖਵਾਲੇ, ਹਾਨੀ ਹੋ ਦਸ ਰਖਵਾਲੇ ਨੀ ਬਾਬਾ। ਅੱਗੇ ਮੈਂ ਵੱਟਦੀ ਦਿਉਰਾ ਵੇ ਲਾਤਨ ਸਾਲੀ, ਹਾਂ ਬੇ ਹੂੰ ਲਾਤਨ ਸਾਲੀ ਵੇ ਦਿਉਰਾ। ਅੱਗੇ ਨਾ ਵਟਨੀ ਬਾਬੋ ਨੀ ਟਸਰ ਤੇਰਾ, ਹਾਂ ਨੀ ਹੋ ਟਸਰ ਤੇਰਾ ਨੀ ਬਾਬੋ। ਟਸਰ ਤੇਰਾ ਨਾ ਲੈਣਾ ਦਿਉਰ ਵੇ ਵੀਰ ਤੇਰਾ ਮਾਰੂ, ਹਾਂ ਬੇ ਹੂੰ ਖੂਨ ਗੁਜ਼ਾਰੂ ਵੇ ਦਿਉਰ। ਸੱਗੀ ਕਰਾਵਾਂ ਨੀ ਬਾਬਾ ਤੇਰੇ ਸਿਰ ਪਾਵਾਂ, ਹਾਂ ਨੀ ਹੂੰ ਤੇਰੇ ਸਿਰ ਪਾਵਾਂ ਨੀ ਬਾਬਾ। ਸੱਗੀ ਤੇਰੀ ਨਾ ਪਾਉਣੀ ਦਿਉਰ ਵੇ ਵੀਰ ਤੇਰਾ ਮਾਰੂ, ਹਾਂ ਵੇ ਹੂੰ ਖੂਨ ਗੁਜ਼ਾਰੂ ਵੇ ਦਿਉਰ। ਅੱਗੇ ਤਾਂ ਭਾਈ ਹੁੰਦੇ ਹੈਗੇ ਕੰਮ ਤੇ ਪੇਕੇ ਜਾਵਾਂ ਬੇਬੇ, ਇਹ ਟੱਪਾ
ਹਾਂ ਹਾਂ।
ਪੇਕੇ ਜਾਵਾਂ ਵੇ ਦਿਉਰ ਵੇ ਸਾਕ ਲਿਆਵਾਂ, ਹਾਂ ਵੇ ਹੂੰ ਤੇਰੇ ਲੜ ਲਾਵਾਂ ਵੇ ਦਿਉਰ।
ਸਾਗ ਸਾਗ ਤੇਰਾ ਨਾਂ ਲੈਣਾ।
ਸਾਗ ਤੇਰਾ ਨਾਂ ਲੈਣਾ ਬਾਬੋ ਨੀ ਰਹੂੰ ਕੁਮਾਰਾ, ਹਾਂ ਨੀ ਹੋ ਰਹੂੰ ਕੁਮਾਰਾ ਨੀ ਬਾਬੋ। ਚੱਲ ਬਾਬੇ ਤੋਂ ਡੁੱਲਿਆ ਹੋਇਆ ਸੀ, ਉਹਨੂੰ ਸਾਲ ਵਿਆਹ ਕਰਾਉਣਾ ਨਹੀਂ ਸੀ, ਕਰਾਉਂਦਾ ਨਹੀਂ ਸੀ ਉਹ।
ਦਿਓਰ ਭਾਬੋ ਦੇ ਡੁੱਲ ਰਿਹਾ ਸੀ ਹੈਂ,
ਅੱਗੇ ਤਾਂ ਨਹੀਂ ਕਰਦੇ ਹੁੰਦੇ ਵਿਆਹ ਨਹੀਂ ਸੀ
ਵੀ ਵਿਆਹ ਨਹੀਂ ਕਰਾਉਣਾ ਪਰ ਹੈਂ ਤੇਰੇ ਹੱਥ ਦੀਆਂ
ਮੈਂ ਰਹੂੰ
ਤੇਰੇ ਹੱਥ ਦੀਆਂ
ਰੋਟੀਆਂ ਖਾਣੀਆਂ ਨੇ।
ਕੁਮਾਰਾ, ਤੇਰੀ ਹੱਥ ਦੇ ਪੱਕਿਆਂ ਖਾਮੂ।
ਰੋਟੀ ਖਾਂਦੇ ਤੇ ਭਾਈ ਦੇ ਵੀ ਦਿੰਦੀਆਂ ਸੀ ਕਿ ਦਿੰਦੀਆਂ ਸੀ ਰੋਟੀ।
ਖਾਂਦੇ ਤੇ ਦਿੰਦੀਆਂ ਵੀ ਤੇ ਹਾਂ ਦਿੰਦੀਆਂ ਤੇ।
ਹਾਂ, ਸਹੀ ਗੱਲ ਹੈ ਵੀ ਤਾਂ ਦਿਓਰ ਭਰਜਾਈ ਦਾ ਬਹੁਤ ਪਵਿੱਤਰ ਰਿਸ਼ਤਾ ਸੀਗਾ ਇਹ, ਹਨਾ?
ਹੂੰ, ਤਾਂ ਬਹੁਤਾ ਜ਼ਿਆਦਾ ਸੀ।
ਹਾਂ, ਸਹੀ ਗੱਲ ਹੈ। ਕਿੰਨਾ ਆਪਣੇ ਦਿਓਰਾਂ ਦੀ ਇੱਜ਼ਤ ਕਰਦੀਆਂ ਸੀਗੀਆਂ ਨਾ, ਤੇ ਦਿਓਰ ਵੀ ਬਹੁਤ ਭਾਬੀਆਂ ਦੀ ਇੱਜ਼ਤ ਕਰਦੇ ਸੀਗੇ, ਹਨਾ?
ਦਿਓਰ ਭਾਬੀਆਂ ਦਾ ਕਰਦੇ ਤੇ ਦਿਓਰ ਭਾਬੀਆਂ ਦਾ ਕਰਦੇ ਤੇ।
ਹਾਂ, ਸਹੀ ਗੱਲ ਹੈ। ਹੁਣ ਤਾਂ ਬਸ ਜ਼ਮਾਨਾ ਹੀ ਹੋਰ ਹੋਰ ਆ ਗਿਆ।
ਉਹਨੇ ਤਾਂ ਨਹੀਂ ਕਿਤੇ ਕਹਿੰਦੀ ਜਿਵੇਂ ਉਹ ਖਾਨੀ ਕੀ ਕਿਹਾ ਸੀ ਇਹ।
ਭੁੱਲ ਜਾਂਦੇ, ਯਾਦ ਨਹੀਂ ਰਹਿੰਦਾ।
ਤਾਂ ਅੱਗੇ ਮੈਂ ਵੱਟਦੀ ਦਿਓਰਾ
ਨਹੀਂ
ਸੱਗੀ ਕਰਾਊਂ।
ਟੱਪਾ ਭੁੱਲ ਗਈ ਹਾਂ।
ਨਾ ਤਾਂ ਪਤਾ ਨਹੀਂ, ਤਾਂ ਪੂਰਾ ਗਾਇਆ ਗਿਆ।
ਉਹਦਾ ਪੂਰਾ ਗਾਇਆ ਗਿਆ।
ਬਹੁਤ ਸੋਹਣੇ ਗੀਤ ਗਾਉਂਦੇ ਹੋ ਵੀ, ਬਹੁਤ ਸੋਹਣੀ ਤੁਹਾਡੀ ਆਵਾਜ਼ ਹੈ। ਸਹੀ ਗੱਲ ਹੈ। ਇਹ ਮਾਵਾਂ ਨਹੀਂ ਲੱਭਣੀਆਂ ਹੈਗੀਆਂ, ਨਾ ਇਹ ਆਪਾਂ ਨੂੰ ਮਾਵਾਂ ਦੇ ਗੀਤ ਲੱਭਣਗੇ, ਨਾ ਆਪਾਂ ਨੂੰ ਇਹ ਮੁੜ ਕੇ ਲੱਭਣੀਆਂ ਹੈਗੀਆਂ।
ਦਿਓਰ ਆਵੇ ਭਾਬੋ ਪਾਣੀਆਂ ਨੂੰ ਚੱਲੀ ਆ।
ਦੇਖੋ ਜੀ, ਇੰਨੇ ਸੋਹਣੇ ਗੀਤ ਗਾਉਂਦੀਆਂ ਨੇ ਇਹ, ਕਿੰਨੇ ਵਧੀਆ, ਤੇ ਆਉਣ ਵਾਲੀ ਪੀੜ੍ਹੀਆਂ ਲਈ ਇੱਕ ਮਿਸਾਲ ਹੈ ਇਹ। ਤੇ ਇਹਨਾਂ ਕਾਢਣ ਕਾਢਣ ਮਾਵਾਂ ਨੂੰ ਆਪਾਂ ਸਲਾਮ ਕਰਦੇ ਹਾਂ। ਤੇ ਕਿੰਨੀਆਂ ਦਲੇਰ ਮਾਵਾਂ ਸੀਗੀਆਂ ਪਹਿਲਾਂ, ਦੇਖੋ ਆਪਣੇ ਬੱਚੇ ਵੀ ਪਾਲਦੀਆਂ ਸੀ ਤੇ ਕਿੰਨੇ ਸੋਹਣੇ ਸੋਹਣੇ ਗੀਤ ਵੀ ਗਾਉਂਦੀਆਂ ਸੀ ਤੇ ਪਰਿਵਾਰਾਂ ਨੂੰ ਵੀ ਬੰਨ੍ਹ ਕੇ ਰੱਖਦੀਆਂ ਸੀ।
ਗਾਉਂਦੀਆਂ ਸੀ, ਸੱਚੀ ਗੱਲ ਹੈ।
ਹਰ ਇੱਕ ਪਰਿਵਾਰ 'ਤੇ ਮਤਲਬ ਰਿਸ਼ਤੇ ਬਣੇ ਹੋਏ ਨੇ, ਦੇਖੋ ਸਾਰਿਆਂ 'ਤੇ ਗੀਤ ਬਣੇ ਹੋਏ ਨੇ।
ਸਾਡੇ ਤਾਂ ਦੂਰੋਂ ਵੀ ਬੋਲ ਰਲਦੇ ਤੇ ਜਾਂ ਉੱਥੇ ਬੈਠੀ ਹੋਵੇ,
ਦੂਰ ਬੈਠੀਆਂ ਸੀ ਦੂਰ।
ਦੂਰ ਬੈਠਿਆਂ ਦਾ ਵੀ ਬੋਲ ਰਲਦੇ ਨੇ।
ਹਾਂ, ਹਰ ਇੱਕ ਰਿਸ਼ਤੇ 'ਤੇ ਗੀਤ ਬਣੇ ਹੋਏ ਨੇ। ਤੇ ਆਪਾਂ ਹੋਰ ਵੀ ਇਹਨਾਂ ਤੋਂ ਕੋਈ ਗੀਤ ਸੁਣਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਲਾਇਕ ਕਮੈਂਟ ਕਰਨਾ ਜੀ। ਬਹੁਤ ਬਹੁਤ ਦੁਬਾਰਾ ਤੋਂ ਫੇਰ ਤੁਹਾਡਾ ਧੰਨਵਾਦ ਜੀ।